Pathankot ਵਿੱਚ ਚੋਰੀ ਦੀਆਂ ਵਾਰਦਾਤਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਤਾਜ਼ਾ ਮਾਮਲਾ ਦੇਖਣ ਨੂੰ ਮਿਲਿਆ ਖ਼ਾਨਪੁਰ ਚੌਂਕ ਦੇ ਵਸਨੀਕ ਐਡਵੋਕੇਟ ਹਿਤੇਸ਼ ਹਤਾੜਾ ਦੇ ਨਾਲ। ਦੱਸ ਦਈਏ, ਹਿਤੇਸ਼ ਹਤਾੜਾ ਨੇ ਪੁਲਿਸ ਨੂੰ ਆਪਣੀ ਸ਼ਿਕਾਇਤ ਵਿੱਚ ਦੱਸਿਆ ਹੈ ਕਿ ਪਿਛਲੇ ਦਿਨ ਬਜਰੀ ਕੰਪਨੀ ਵਿੱਚੋਂ ਆਪਣੇ ਘਰ ਸੀ ਤੇ ਉਸ ਨੂੰ ਗੁਆਂਢੀ ਦਾ ਫੋਨ ਆਇਆ ਹੈ ਕਿ ਖ਼ਾਨਪੁਰ ਚੌਂਕ ਵਿੱਚ ਉਸਦੇ ਘਰ ਦੇ ਅੰਦਰ ਜਿਹੜਾ ਹੈ ਕੋਈ ਕਿਸੇ ਦੀ ਦਸਤਕ ਹੁੰਦੀ ਨਜ਼ਰ ਆ ਰਹੀ ਹੈ, ਦਸਤਕ ਦੀ ਆਵਾਜ਼ ਵੀ ਸੁਣਾਈ ਦੇ ਰਹੀ ਹੈ। ਤਾਂ ਉਹਨਾਂ ਨੇ ਕਾਰ ਲੈ ਕੇ ਜਦੋਂ ਆਪਣੇ ਘਰ ਖ਼ਾਨਪੁਰ ਪਹੁੰਚ ਕੇ ਜਦੋਂ ਦੇਖਿਆ ਤਾਂ ਉਹਨਾਂ ਨੇ ਦਰਵਾਜ਼ਾ ਖੋਲ੍ਹਿਆ ਤਾਂ ਇੱਕ ਆਦਮੀ ਨੂੰ ਖਿੜਕੀ ਵਿੱਚੋਂ ਬਾਹਰ ਆਉਂਦੇ ਉਹਨਾਂ ਨੇ ਦੇਖਿਆ। ਦੱਸ ਦਈਏ, ਜਦੋਂ ਪੌੜੀਆਂ ਚੜ੍ਹ ਕੇ ਨਾਲ ਵਾਲੇ ਘਰ ਦੀ ਛੱਤ ਵੱਲ ਭੱਜ ਰਿਹਾ ਸੀ ਤੇ ਉਸਨੇ ਜਦੋਂ ਘਰ ਦੀ ਜਾਂਚ ਕੀਤੀ ਤਾਂ ਉਸਨੂੰ ਪਤਾ ਲੱਗਿਆ ਕਿ ਉਸਦੀ ਅਲਮਾਰੀ ਵਿੱਚੋਂ ਨੌਂ ਹਜ਼ਾਰ ਰੁਪਏ ਨਕਦ, ਇੱਕ ਮੁੰਦਰੀ ਸਮੇਤ ਦਸ ਗ੍ਰਾਮ ਸੋਨਾ ਤੇ ਟਾਪਸ ਦਾ ਜੋੜਾ, ਮੰਗਲਸੂਤਰ, ਇੱਕ ਅੰਗੂਠੀ ਅਤੇ ਇੱਕ ਅ, ਬੈਂਕ ਏਟੀਐਮ ਕਾਰਡ ਜਿਹੜਾ ਹੈ ਉਹ ਚੋਰੀ ਹੋ ਗਿਆ ਹੈ। ਤੇ ਉਸਨੇ ਪੁਲਿਸ ਨੂੰ ਸ਼ਿਕਾਇਤ ਦਿੱਤੀ ਹੈ ਤੇ ਕਾਰਵਾਈ ਦੀ ਮੰਗ ਵੀ ਕੀਤੀ।
ਮੇਰਾ ਨਾਮ ਹਿਤੇਸ਼ ਲਤਰਾ ਹੈ ਜੀ।
ਹਾਂਜੀ।
ਪੇਸ਼ੇ ਦਾ ਮੈਂ ਵਕੀਲ ਹਾਂ। ਮੇਰੇ ਘਰ ਕੱਲ੍ਹ ਅਸੀਂ ਆਪਣੇ ਦੂਸਰੇ ਘਰੇ ਸਾਰੇ ਫੈਮਿਲੀ ਬੈਠੇ ਹੋਏ ਸੀਗੇ, ਸਾਨੂੰ ਪੜੋਸੀਆਂ ਦਾ ਫੋਨ ਆਇਆ ਕਿ ਤੁਹਾਡੇ ਘਰ ਕਿਸੇ ਨੇ ਹਲਚਲ ਹੋਈ ਹੈ।
ਕਿਹੜੀ ਜਗ੍ਹਾ ਸਰ?
ਤੇ ਖ਼ਾਨਪੁਰ ਚੌਂਕ, ਗੈਸ ਗੋਡਾਊਨ ਵਾਲੀ ਗਲੀ 'ਚ। ਅਸੀਂ ਸਰ ਉੱਥੇ ਪਹੁੰਚੇ ਹਾਂ ਤਾਂ ਮੌਕੇ 'ਤੇ ਆਂਢੀ ਗੁਆਂਢੀ ਨੇ ਚੋਰ ਨੂੰ ਫੜਨ ਦੀ ਕੋਸ਼ਿਸ਼ ਕੀਤੀ, ਖਿੜਕੀ ਤੋੜ ਕੇ ਬਾਹਰ ਭੱਜਿਆ। ਉਹਨਾਂ ਨੇ ਦੇਖਿਆ ਕਿ ਚੋਰ ਨੇ ਪੋਨੀ ਕੀਤੀ ਹੋਈ ਪਿੱਛੇ, ਤੇ ਉਹ ਟਰੇਸ ਆਊਟ ਕਰਨਾ ਅਸੀਂ ਕੰਪਲੇਂਟ ਕੀਤੀ ਤੇ ਪੁਲਿਸ ਪੀਸੀਆਰ ਪਹੁੰਚੀ ਉੱਥੇ, ਉਹਨਾਂ ਨੇ ਵੈਰੀਫਾਈ ਕੀਤਾ। ਇਹ ਸਰ ਰਾਤੀ ਕੋਈ ਕਰੀਬ ਦੋ ਕੁ ਵਜੇ ਦੀ ਗੱਲ ਹੈ। ਅਸੀਂ ਪੁਲਿਸ ਸਟੇਸ਼ਨ ਆਏ ਹਾਂ, ਕੰਪਲੇਂਟ ਦਿੱਤੀ ਹੈ। ਕੰਪਲੇਂਟ ਦੇਣ ਤੋਂ ਬਾਅਦ ਅਸੀਂ ਸਰ ਆਪਣੇ ਘਰ ਚਲੇ ਗਏ ਹਾਂ, ਕਿਉਂਕਿ ਉਹਨਾਂ ਨੇ ਕਿਹਾ ਸੀ ਤੁਸੀਂ ਸਮਾਨ ਵਗੈਰਾ ਜਿਹੜਾ ਟੁੱਟ ਭੰਨ ਹੋਈ ਹੈ ਉਹਨੂੰ ਸਮੇਟਣਾ ਨਹੀਂ ਹੈ। ਅਸੀਂ ਸਰ ਸਵੇਰੇ ਦੁਬਾਰਾ ਫਿਰ ਜਾ ਕੇ ਲੌਕ ਖੋਲ੍ਹਿਆ ਤੇ ਫਿਰ ਉਸ ਤੋਂ ਜ਼ਿਆਦਾ ਖਲੇਰਾ ਪਿਆ ਹੋਇਆ ਸੀਗਾ ਤੇ ਸਵੇਰੇ ਇਨਵਰਟਰ ਚੁੱਕ ਕੇ ਲੈ ਗਏ ਨੇ। ਇੱਕੋ ਦਿਨ ਦੇ ਵਿੱਚ ਦੋ ਵਾਰੀ ਵਾਰਦਾਤ ਹੋਈ ਹੈ, ਦੋ ਵਾਰੀ ਚੋਰੀ ਹੋਈ ਹੈ। ਦੋਨੋਂ ਵਾਰੀ ਇੱਕ ਸੌ ਬਾਰਾਂ 'ਤੇ ਕੰਪਲੇਂਟ ਕੀਤੀ ਹੈ ਜੀ, ਦੋ ਨੰਬਰ ਅਲੱਗ-ਅਲੱਗ I D 'ਤੇ ਆਏ ਹੈ। ਐਸ ਐਚ ਓ ਸਾਹਿਬ ਕੋਲ ਮੈਂ ਦਰਖਾਸਤ ਦਿੱਤੀ ਹੈ ਜੀ ਤੇ ਜੋ ਬਣਦੀ ਕਾਰਵਾਈ ਹੈ ਜੀ, ਕਾਰਵਾਈ ਕੀਤੀ ਹੈ।
ਕਿੰਨਾ ਕੁ ਨੁਕਸਾਨ ਹੋਇਆ ਤੁਹਾਨੂੰ?
ਸਰ ਉਹਦੇ 'ਚ ਅ, ਮੇਰੇ ਸਿਸਟਰ ਜੀ ਇੱਕ ਮੰਗਲ ਸੂਤਰ ਹੈ ਜੀ, ਇੱਕ ਟੋਪਸ ਹੈ ਤੇ ਇੱਕ ਰਿੰਗ ਹੈ ਜੀ ਗੋਲਡ ਦੀ, ਨੌ ਹਜ਼ਾਰ ਕੈਸ਼ ਹੈ ਜੀ, ਇੱਕ ਇਨਵਰਟਰ ਚੁੱਕ ਕੇ ਲੈ ਗਏ ਹੈ ਜੀ। ਬਾਕੀ ਸਮਾਨ ਤੇ ਖਿਲਰਿਆ ਹੋਇਆ, ਸ਼ੀਸ਼ੇ ਵਗੈਰਾ ਤੋੜੇ ਆ, ਤੋੜ ਭੰਨ ਕੀਤੀ ਹੈ, ਬੈੱਡ ਬਾਕਸ ਵਗੈਰਾ ਸਾਰਾ ਉਹਨਾਂ ਨੇ ਖੋਲ੍ਹਿਆ, ਚੈਕਿੰਗ ਪੂਰੀ ਹੋਈ ਹੈ। ਮੇਰੀ ਇਹੀ ਬੇਨਤੀ ਹੈ ਕਿ ਜੋ ਲੀਗਲੀ ਕਾਰਵਾਈ ਹੈ ਸਖਤ ਤੋਂ ਸਖਤ ਕੀਤੀ ਜਾਏ। ਉੱਥੇ ਦੋ ਚਾਰ ਬੰਦੇ ਹੈਗੇ ਆ, ਇਹ ਵੀ ਸੁਣਨ ਚ ਆਇਆ ਕਿ ਫੜਿਆ ਉਹਨਾਂ ਨੂੰ ਪਿਛਲੇ ਹਫਤੇ, ਕੰਪਲੇਂਟ ਸੇਮ ਚੋਰੀ ਦੀ ਵਾਰਦਾਤ 'ਤੇ, ਔਰ ਫਿਰ ਉਸ ਤਰ੍ਹਾਂ ਹੀ ਘੁੰਮ ਰਹੇ ਆ, ਕੋਈ ਕਾਰਵਾਈ ਨਹੀਂ ਹੋਈ ਤੇ ਕਿਰਪਾ ਕਰਕੇ ਕਾਰਵਾਈ ਕੀਤੀ ਜਾਏ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸਿੰਘ ਦੀ report.
Welcome to Roots Country School, the largest boarding school in the Shimla Hills. For twenty-one years, we've delivered one hundred percent board exam success. With smart classrooms, a library, and science labs, learning thrives. Our in-house mess, bakery, and tuck shop ensure nutritious meals. From dance and music rooms to a cinema hall, all-weather pool, and expert sports coaches, students excel in every way. Rooted in excellence, admissions open. Enroll today.